ਰਾਜਸਥਾਨ ਜੁਡੀਸ਼ੀਅਲ ਪ੍ਰੀਖਿਆ ਦੌਰਾਨ ਸਿੱਖ ਕਕਾਰਾਂ ਨੂੰ ਲੁਹਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਦਾ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਨੋਟਿਸ ਲਿਆ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਘਟਨਾ ਦੀ ਨਿਖੇਧੀ ਕਰਦਿਆਂ ਕਿਹਾ ਕਿ ਵਾਰ-ਵਾਰ ਭਾਰਤ ਦੇ ਸੰਵਿਧਾਨ ਅਨੁਸਾਰ ਸਿੱਖਾਂ ਨੂੰ ਮਿਲੀ ਧਾਰਮਿਕ ਆਜ਼ਾਦੀ ਦੇ ਹੱਕ ਨੂੰ ਖੋਹਿਆ ਜਾ ਰਿਹਾ ਹੈ। ਸਿੱਖਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ ਤੇ ਸਰਕਾਰਾਂ ਇਸ ਤੇ ਬਿਲਕੁਲ ਚੁੱਪ ਹਨ। ਉਹਨਾਂ ਐਸਜੀਪੀਸੀ ਨੂੰ ਆਦੇਸ਼ ਜਾਰੀ ਕੀਤਾ ਕਿ ਇਸ ਮਾਮਲੇ ਤੇ ਇੱਕ ਉੱਚ ਪੱਧਰੀ ਕਮੇਟੀ ਬਣਾਈ ਜਾਵੇ ਤੇ ਇਸ ਘਟਨਾ ਤੇ ਅਜਿਹੀਆਂ ਹੋਰ ਘਟਨਾਵਾਂ ਤੇ ਕਾਰਵਾਈ ਕਰਨ ਲਈ ਉਪਰਾਲੇ ਕੀਤੇ ਜਾਣ।
ਕੱਲ੍ਹ ਜੋਧਪੁਰ ਰਾਜਸਥਾਨ ਦੇ ਵਿੱਚ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ, ਜੋ ਕਿ ਉੱਥੇ ਡਾਇਰੈਕਟ ਰਿਕਰੂਟਮੈਂਟ ਦਾ ਜੋ ਸਿਵਲ ਜੱਜ ਦਾ ਜੋ ਇਮਤਿਹਾਨ ਹੋਣਾ ਸੀ, ਉਸ ਇਮਤਿਹਾਨ ਵਿੱਚ ਭਾਗ ਲੈਣ ਵਾਸਤੇ ਕੁਛ ਅੰਮ੍ਰਿਤਧਾਰੀ ਬੱਚੇ ਬੱਚੀਆਂ ਵੀ ਪਹੁੰਚੇ ਹੋਏ ਸਨ। ਪਰ ਬੜੀ ਮਾੜੀ ਗੱਲ ਉਦੋਂ ਵਾਪਰੀ ਕਿ ਹਿੰਦੁਸਤਾਨ ਦੇ ਸੰਵਿਧਾਨ ਦੀ ਜੋ ਆਰਟੀਕਲ ਪੱਚੀ ਹੈ, ਉਹਦੇ ਮੁਤਾਬਕ ਹਰ ਇੱਕ ਧਰਮ ਦੇ ਵਿਅਕਤੀ ਨੂੰ ਆਪਣੇ ਧਰਮ ਦੇ ਅਨੁਸਾਰ ਆਜ਼ਾਦੀ ਨਾਲ ਜਿਉਣ ਦਾ ਹੱਕ ਹੈ ਔਰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ। ਪਰ ਇਸ ਦੇ ਬਾਵਜੂਦ ਵੀ ਹਿੰਦੁਸਤਾਨ ਦੇ ਵਿੱਚ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ, ਉਹ ਸਿੱਖਾਂ ਦੇ ਨਾਲ ਵਾਪਰਨ ਦਾ ਬਹੁਤ ਵੱਡਾ ਵਰਤਾਰਾ ਜਿਹੜਾ ਉਹ ਵਰਤ ਰਿਹਾ। ਕਿਤੇ ਸਿੱਖਾਂ ਦੀ ਦਸਤਾਰ ਦੀ ਬੇਅਦਬੀ, ਕਦੇ ਕੇਸਾਂ ਦੀ ਬੇਅਦਬੀ, ਕਦੇ ਕਕਾਰਾਂ ਦੀ ਬੇਅਦਬੀ। ਪਰ ਬੜੀ ਮਾੜੀ ਗੱਲ ਹੈ ਕਿ ਕੱਲ੍ਹ ਜੋਧਪੁਰ ਰਾਜਸਥਾਨ ਦੇ ਵਿੱਚ ਸਿੱਖ ਬੱਚਿਆਂ ਨੂੰ ਆਪਣੇ ਕਕਾਰ ਉਤਾਰ ਕੇ ਉਸ ਪ੍ਰੀਖਿਆ ਵਿੱਚ ਬੈਠਣ ਵਾਸਤੇ ਕਿਹਾ ਗਿਆ। ਇੱਕ ਬੱਚੀ ਨੂੰ ਇੱਥੋਂ ਤੱਕ ਕਹਿ ਦਿੱਤਾ, ਪਬਲਿਕਲੀ ਕਿਹਾ ਕਿ ਆਪਣੀ ਟੀ-ਸ਼ਰਟ ਉਤਾਰ ਕੇ ਤੇ ਆਪਣੀ ਕਿਰਪਾਨ ਹੇਠੋਂ ਉਤਾਰ ਕੇ ਫੇਰ ਤੂੰ ਪ੍ਰੀਖਿਆ ਵਿੱਚ ਬੈਠ ਸਕਦੀ ਹੈ। ਇੱਕ ਬੱਚੇ ਨੂੰ ਕਿਹਾ ਕਿ ਆਪਣੀ ਕਿਰਪਾਨ, ਆਪਣਾ ਕੜਾ, ਇੱਥੋਂ ਤੱਕ ਕਿ ਦਸਤਾਰ ਦੇ ਅੰਦਰ ਕੇਸਾਂ ਵਿੱਚ ਲਾਇਆ ਹੋਇਆ ਜਿਹੜਾ ਕੰਘਾ ਹੈ, ਉਹ ਵੀ ਉਤਾਰ ਕੇ ਤੁਹਾਨੂੰ ਇਸ ਪ੍ਰੀਖਿਆ ਦੇ ਵਿੱਚ ਵਿੱਚ ਬੈਠਣਾ ਪਏਗਾ। ਔਰ ਕਈ ਥਾਵਾਂ ਤੇ ਸੁਣਿਆ ਕਿ ਕਕਾਰਾਂ ਦੀ ਬੇਅਦਬੀ ਵੀ ਜਿਹੜੇ ਪ੍ਰਬੰਧਕ ਸੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ, ਜਿਸ ਵਿੱਚ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਕੋਈ ਰਿਟਾਇਰਡ ਜੱਜ, ਸਿੱਖ ਜੱਜ ਪਾਏ ਜਾਣ, ਵਕੀਲ ਪਾਏ ਜਾਣ, ਇੱਕ ਵੱਡੀ ਕਮੇਟੀ ਬਣਾ ਕੇ ਇਹ ਜਿਹੜੀ ਘਟਨਾ ਹੈ ਇਹਦੀ ਜਾਂਚ ਪੜਤਾਲ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਔਰ ਜਿਹੜੇ ਇਸ ਘਟ ਵਰਤਾਰੇ ਦੇ ਮੁਲਜ਼ਮ ਨੇ, ਜਿਹੜੇ ਲੋਕਾਂ ਨੇ ਇੱਕ ਧਰਮ ਨੂੰ ਨਿਸ਼ਾਨਾ ਬਣਾ ਕੇ ਇੱਕ ਫਿਰਕੂ ਜਿਹੜਾ ਦਿਖਾਵਾ ਉਹਨਾਂ ਨੇ ਕੀਤਾ, ਉਹਨਾਂ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹਦੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵੱਲ ਵੀ ਜਿਹੜਾ ਉਹ ਉਚੇਚੇ ਤੌਰ ਤੇ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮੂਹ ਸੰਗਤ ਤੇ ਪੰਥ ਦੇ ਸਹਿਯੋਗ ਦੇ ਨਾਲ ਕਰਨਾ ਚਾਹੀਦਾ ਹੈ।